श्रीकाल जी मैं डॉक्टर जिसकरण सिंह संघवानी देख रहे हैं <ंग> माफी मांगो माफी मांगो माफी मांगो माफी मांगो <ंदो> माफी मांगो माफी मांगो <ंग> सब मेरे अमर है अमर है अमर है सब मेरे अमर है अमर है अमर है सब मेरे अमर है अमर है अमर है सब सब तेरी सोच पे करा <ंगां गेध> देंगे ठोक पे सब सब तेरी सोच पे करा देंगे ठोक पे मैं किरणजीत सिंह गैरी चेयरमैन नेशनल दलत महापंचायत पंजाब तो डोमा ਜਨਰਲ ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਅੱਜ ਅਸੀਂ ਅਮਿਤ ਸ਼ਾਹ ਦਾ ਪੂਤਲਾ ਸਾੜ ਕੇ ਬਠਿੰਡਾ ਦੇ ਅੰਬੇਦਕਰ ਪਾਰਕ ਦੇ ਕੋਲ ਰੋਸ ਪ੍ਰਦਰਸ਼ਨ ਕੀਤਾ ਅਮਿਤ ਸ਼ਾਹ ਨੇ ਪਿਛਲੇ ਦਿਨੀ ਜ਼ਿੰਮੇਵਾਰ ਕੁਰਸੀ ਤੇ ਬੈਠੇ ਹੋਣ ਦੇ ਬਾਵਜੂਦ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦਾ ਅਪਮਾਨ ਕੀਤਾ ਅਮਿਤ ਸ਼ਾਹ ਨੇ ਬਾਰ-ਬਾਰ ਕਿਹਾ ਕਿ ਰਾਹੁਲ ਗਾਂਧੀ ਜੀ বারবার আম্বেদকার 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 ਕਹਿੰਦੇ ਆ ਤੇ ਜੇ ਇਹ ਰਾਮ ਦਾ ਆਰਾਮ ਦਾ ਨਾਮ ਲਿਆ ਹੁੰਦਾ ਤਾਂ ਉਹ ਵੀ ਥੱਲੇ ਆ ਜਾਂਦਾ ਤੋਂ ਇੱਕ ਅਪਮਾਨਜਨਕ ਤਰੀਕੇ ਦੇ ਨਾਲ ਅਮਿਤ ਸ਼ਾਹ ਨੇ ਇਹ ਗੱਲ ਕਹੀ ਅਮਿਤ ਸ਼ਾਹ ਜੀ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਬਾਬਾ ਸਾਹਿਬ ਡਾਕਟਰ ਭੀਮਰਾਓ ਅੰਬੇਦਕਰ ਕਿਸੇ ਭਗਵਾਨ ਤੋਂ ਘੱਟ ਨਹੀਂ ਹੈ ਬਲਕਿ ਭਗਵਾਨ ਤੋਂ ਵੱਧ ਹੈ ਕਿਸੇ ਭਗਵਾਨ ਨੇ ਕਿਸੇ ਮਨੁੱਖੀ ਵਰਤੀ ਨੇ ਦਲਤਾਂ ਨੂੰ ਛੂਤਰਾ ਨੂੰ ਪਛੜਿਆ ਨੂੰ ਇਨਸਾਨ ਨਹੀਂ ਬਣਾਇਆ ਮਹਿਲਾਵਾਂ ਨੂੰ ਬਰਾਬਰ ਦੇ ਅਧਿਕਾਰ ਨਹੀਂ ਦਿੱਤੇ ਪਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਕਲਮ ਨੇ ਦੇਸ਼ ਦੇ ਸੰਵਿਧਾਨ ਨੇ ਬਰਾਬਰਤਾ ਲੈ ਕੇ ਆਂਦੀ ਦਲਤਾਂ ਨੂੰ ਜਿਨ੍ਹਾਂ ਨੂੰ ਮਰੁੱਖ ਨਹੀਂ ਸੀ ਸਮਝਿਆ ਜਾਂਦਾ ਉਹਨਾਂ ਨੂੰ ਮਰੁੱਖ ਬਣਾਉਣ ਵਾਲਾ ਬਾਬਾ ਸਾਹਿਬ ਡਾਕਟਰ ਭੀਮrao ਅੰਬੇਡਕਰ ਹੈ ਅੱਜ ਦੇਸ਼ ਦੀ ਪਾਰਲੀਮੈਂਟ ਚ ਪੰਚਾਇਤ ਮੈਂਬਰ ਤੋਂ ਲੈ ਕੇ ਰਾਸ਼ਟਰਪਤੀ ਤੱਕ ਜੇਤ ਸੂਦਰਾਂ ਦਾ ਦਲਤਾਂ ਦਾ ਪਹੁੰਚਣਾ ਸੰਭਵ ਹੋਇਆ ਹੈ ਤਾਂ ਬਾਬਾ ਸਾਹਿਬ ਡਾਕਟਰ ਭੀਮrao ਅੰਬੇਡਕਰ ਦੇ ਸੰਘਰਸ਼ ਦੀ ਬਦੌਲਤ ਉਹਨਾਂ ਦੀ ਕਾਮ ਦੀ ਬਦੌਲਤ ਉਹਨਾਂ ਦੇ ਸੰਵਿਧਾਨ ਦੀ ਬਦੌਲਤ ਹੋਇਆ ਹੈ ਜੋਸ ਕਰਕੇ ਅੰਬेडकर ਸਾਹਿਬ ਦਾ ਅਪਮਾਨ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਕਾਂਗਰਸ ਪਾਰਟੀ ਦੀ ਸਮੂਚੀ ਲੀਡਰਸ਼ਿਪ ਨੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਇਸ ਮੁੱਦੇ ਨੂੰ ਉਠਾਇਆ ਹੈ ਮੈਂ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਰਾਹੁਲ ਗਾਂਧੀ ਦੇ ਸਮੂਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਦੇਸ਼ ਦੇ ਲੋਕਾਂ ਨੂੰ ਅਪੀਲ ਕਰਦਾ ਆਓ ਆਪਾਂ ਨੂੰ ਭਾਰਤ ਦੇ ਸੰਵਿਧਾਨ ਨੂੰ ਬਚਾਉਣ ਲਈ ਤੇ ਬਾਬਾ ਸਾਹਿਬ ਡਾਕਟਰ ਭੀਮrao ਅੰਬेडकर ਦੇ ਸਰਮਾਨ ਨੂੰ ਬਾਹਰ ਰੱਖਣ ਲਈ ਸੜਕਾਂ 'ਤੇ ਉਤਰਨਾ ਪੈਣਾ ਹੈ ਆਉਣ ਵਾਲੇ ਸਮੇਂ ਕਿਆਮਤ ਆਫੀ ਵੀ ਮੰਗਦੇ ਮੋਦੀ ਸਰਕਾਰ ਦੇ ਵਿੱਚੋਂ ਅਮਿਤ ਸ਼ਾਹ ਨੂੰ ਕੱਢਿਆ ਨਹੀਂ ਜਾਂਦਾ ਮਾਨਯੋਗ ਰਾਸ਼ਪਤੀ ਸਾਹਿਬ ਇਹ ਸੰਘਰਸ਼ ਹੋਰ ਤਿੱਖਾ ਹੋਊਗਾ ਅੱਜ ਦੇਸ਼ ਦੇ ਕੋਨੇ-ਕੋਨੇ ਤੇ ਲੋਕ ਅਮਿਤ ਸ਼ਾਹ ਦਾ ਪੁਤਰਾ ਸਾੜ ਕੇ ਆਪਣੇ ਤਰੀਕੇ ਨਾਲ ਵਿਰੋਧ ਪ੍ਰਦਰਸ਼ਨ ਕਰ ਰਹੇ ਹੈ ਸੋ ਮੈਂ ਉਹਨਾਂ ਦਾ ਧੰਨਵਾਦੀ ਆਓ ਬਾਬਾ ਸਾਹਿਬ ਦੇ ਸਨਮਾਨ ਵਿੱਚ ਦੇਸ਼ ਦੀ ਏਕਤਾ ਤੇ ਖਾਂਦਾ ਨੂੰ ਬਚਾਉਣ ਲਈ ਭਾਰਤ ਦੇ ਸੰਵਿਧਾਨ ਨੂੰ ਬਚਾਉਣ ਲਈ ਸਮੁੱਚੇ ਦੇਸ਼ ਵਾਸੀਓ ਆਪਾਂ ਕੱਤਰ ਹੋ ਗਏ ਸੜਕਾਂ ਤੇ ਨਿਕਲਿਏ ਅਮਿਤ ਸ਼ਾਹ ਵਰਗੇ ਹੰਕਾਰੀ ਲੋਕਾਂ ਨੂੰ ਸਾਬਕਾ ਸਿਖਾਈਏ ਤਾਂ ਜੋ ਮੁਰ ਕੋਈ ਸੰਵਿਧਾਨਵਲ ਤੇ ਬਾਬਾ ਸਾਹਿਬ ਡਾਕਟਰ ਭੀਮ ਦਾ ਮਿਲਕਰ ਦੇ અપਮਾਨ ਕਰਨ ਬਾਰੇ ਇੱਕ ਵਾਰ ਵੀ ਸੋਚਣ ਦੀ ਹਿੰਮਤ ਨਾ ਕਰੇ ਉਸ ਲਈ ਆਪਸੀ ਅੰਸ਼ ਜਿਹੜਾ ਹੋਇਆ ਬਾਬਾ ਸਾਹਿਬ ਮਿਲਕਰ ਦੇ ਸਨਮਾਨ 'ਚ ਉਹਦੇ 'ਚ ਜੁਪੀ ਦੇ ਵਿੱਚ ਤੇ ਹੋਰ ਕਈ ਜਗ੍ਹਾ ਸੰਘਰਸ਼ ਕਰਦਿਆਂ ਪੁਲਿਸ ਵੱਲੋਂ ਲਾਠੀ ਚਾਰਜ ਕੀਤਾ ਗਿਆ ਦਲਤਾਂ ਦੇ ਉੱਪਰ ਅੰਮ੍ਰਿਤਕਰ ਸਾਹਿਬ ਨੂੰ ਮੰਨਣ ਵਾਲੇ ਲੋਕਾਂ 'ਤੇ ਤਦੋਂ ਮੌਤਾਂ ਹੋਈਆਂ ਉਹਦੀ ਸਖਤ ਨਿੰਦਿਆ ਅਸੀਂ ਕਰਦੇ ਹਾਂ ਉਹ ਇਹ ਅੰਦੋਲਨ ਤਿੱਖਾ ਕਰਨ ਵਾਸਤੇ 21 ਤਰੀਕ ਨੂੰ ਅਸੀਂ ਮੀਟਿੰਗ ਬੁਲਾਈ ਹੈ ਜਿਵੇਂ ਅਮਿਤ ਸ਼ਾਹ ਮਾਫੀ ਨਹੀਂ ਮੰਗਦੇ ਤੇ ਪਾਰਲੀਮੈਂਟ ਦੇ ਵਿੱਚੋਂ ਅਮਰ ਸ਼ਾਹ ਨੂੰ ਜਿਹੜੀ ਕੈਬਨਟ ਦੇ ਵਿੱਚੋਂ ਕੱਢਿਆ ਨਹੀਂ ਜਾਂਦਾ 21 ਤਰੀਕ ਦੀ ਮੀਟਿੰਗ ਵਿੱਚ ਫੈਸਲਾ ਲਵਾਂਗੇ ਨੈਸ਼ਨਲ ਦਲ મહਾਨਪੰਚਾਇਤ ਤੇ ਡੋਮਾ ਪਰੇਸ਼ਾਨਗ ਵੱਲੋਂ ਇਸ ਸੰਘਰਸ਼ ਨੂੰ ਹੋਰ ਤਿੱਖਾ ਕਰਨ ਬਹੁਤ ਸਾਰੇ ਤੇ ਸਬਸਕ੍ਰਾਈਬ ਕਰੋ ਸ਼ੇਅਰ ਕਰੋ ਤੇ ਲਾਈਕ